ਨਹੀਂ, ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ ਚੋਂ ਲਗਭਗ ਇੱਕੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਉਹ ਖਬਰਾਂ ਹਨ ਹੜ੍ਹਾਂ ਦੀ ਮਾਰ, ਭਾਰੀ ਮੀਂਹ ਦੀ ਮਾਰ, ਜਿੱਥੇ ਰਾਵੀ ਦਰਿਆ, ਬਿਆਸ ਦਰਿਆ ਅਤੇ ਸਤਲੁਜ ਦਰਿਆ ਇਹਦੇ ਕਿਨਾਰਿਆਂ ਦੇ ਲੱਗਦੇ ਲਾਗੇ ਪਿੰਡਾਂ ਦੇ ਵਿੱਚ ਇਹਨਾਂ ਪਾਣੀਆਂ ਨੇ ਬੜੀ ਅੱਤ ਮਚਾਈ ਹੈ, ਬੜਾ ਨੁਕਸਾਨ ਕੀਤਾ ਹੈ ਅਤੇ ਸਮੁੱਚੇ ਪੰਜਾਬੀ, ਪੰਜਾਬ ਸਰਕਾਰ ਅਤੇ ਨਾਲ ਹੁਣ ਕੇਂਦਰ ਸਰਕਾਰ ਵੱਲੋਂ ਵੀ ਸਹਾਇਤਾ ਕੀਤੀ ਜਾ ਰਹੀ ਹੈ। ਲੋਕਾਂ ਨੂੰ ਬਚਾਉਣ ਦੀ, ਲੋਕਾਂ ਨੂੰ ਵਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਖ-ਵੱਖ ਨੇਤਾ, ਅਭਿਨੇਤਾ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਵੱਖ-ਵੱਖ ਲੀਡਰ ਅਤੇ ਲੋਕ ਆਪ ਮੁਹਾਰੇ ਵੀ ਲੰਗਰ ਪਕਾ ਕੇ ਜਾਂ ਲੰਗਰ ਦੀ ਰਸਦ ਲੈ ਕੇ ਜਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾਂ ਹੋਰ ਸਮਾਨ ਲੈ ਕੇ, ਮੈਡੀਕਲ ਸਹੂਲਤਾਂ ਲੈ ਕੇ ਲਗਾਤਾਰ ਰੋਜ਼ਾਨਾ ਖਬਰਾਂ ਆ ਰਹੀਆਂ ਹਨ ਕਿ ਉਹਨਾਂ ਇਲਾਕਿਆਂ 'ਤੇ ਜਾ ਰਹੇ ਹਨ ਜਿੱਥੇ ਹੜ੍ਹਾਂ ਨੇ ਵੱਡੀ ਮਾਰ ਮਾਰੀ ਹੈ। ਪਰ ਇਹਨਾਂ ਸਾਰੀਆਂ ਖਬਰਾਂ ਦੇ ਵਿੱਚ ਇਹ ਵੀ ਜਾਣਨ ਦੀ ਕੋਸ਼ਿਸ਼ ਕਰੀਏ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਨਹੀਂ ਆਇਆ, ਉਹਨਾਂ ਪਿੰਡਾਂ ਵਿੱਚ ਵੀ ਜੋ ਗਰੀਬ ਤਬਕਾ ਹੈ, ਜ਼ਰੂਰਤਮੰਦ ਤਬਕਾ ਹੈ, ਉਹਨਾਂ ਦਾ ਜੋ ਭਾਰੀ ਮੀਂਹ ਪਿਆ ਹੈ ਇੱਕ ਡੇਢ ਮਹੀਨਾ, ਉਸ ਵੱਲੋਂ ਭਾਰੀ ਨੁਕਸਾਨ ਕੀਤਾ ਗਿਆ ਹੈ। ਤਸਵੀਰਾਂ ਸਾਂਝੀਆਂ ਕਰਦੇ ਹਾਂ ਬਟਾਲਾ ਤੋਂ। ਜਦੋਂ ਆਪਾਂ ਪਠਾਨਕੋਟ ਰੋਡ ਤੇ ਜਾਈਏ ਤੇ ਮੱਲੂ ਦੁਆਰਾ ਪਿੰਡ ਪੈਂਦਾ ਹੈ, ਬਟਾਲਾ ਤੋਂ ਬਿਲਕੁਲ ਚਾਰ ਤੋਂ ਪੰਜ ਕਿਲੋਮੀਟਰ ਦੂਰ। ਇਹ ਤਸਵੀਰ ਤੁਸੀਂ ਵੇਖ ਕੇ ਇਹ ਕਹੋਗੇ ਕਿਸੇ ਸ਼ਾਇਦ ਗਰਾਊਂਡ ਦੀ ਤਸਵੀਰ ਹੈ, ਕਿਸੇ ਮੈਦਾਨ ਦੀ ਤਸਵੀਰ ਹੈ ਜਾਂ ਕਿਸੇ ਪੈਲੀ ਦੀ ਤਸਵੀਰ ਹੈ, ਪਰ ਮੈਂ ਇਹ ਗੱਲ ਸਾਫ਼ ਕਰ ਦੇਵਾਂ, ਇਹ ਇੱਕ ਘਰ ਸੀ ਜੋ ਕਿ ਲਾਗੇ ਛੱਪੜ ਮੈਂ ਵਿਖਾਵਾਂਗਾ ਜੀ, ਬਿਲਕੁਲ ਤਸਵੀਰਾਂ ਵਿਖਾਵਾਂਗਾ ਤੁਹਾਡੀ ਸਕਰੀਨ ਤੇ। ਇਹ ਛੱਪੜ ਦਾ ਪਾਣੀ ਜਦੋਂ ਬੇਕਾਬੂ ਹੋਇਆ ਭਾਰੀ ਮੀਂਹ ਦੇ ਵਿੱਚ ਤੇ ਇਸ ਪਰਿਵਾਰ ਦਾ ਇਹ ਜਿਹੜਾ ਕੱਚਾ ਮਕਾਨ ਸੀ ਇਸ ਤਰ੍ਹਾਂ ਬਰਬਾਦ ਹੋਇਆ ਕਿ ਹੁਣ ਨਾਮੋ ਨਿਸ਼ਾਨ ਨਹੀਂ ਲੱਭ ਰਿਹਾ। ਅੱਗੇ ਥੋੜ੍ਹਾ ਆ ਜਾਈਏ, ਮੈਂ ਤੁਹਾਨੂੰ ਇਹਨਾਂ ਦਾ ਇੱਕ ਚੌਂਕਾ ਵਿਖਾਉਣਾ ਜਿਹਨੂੰ ਜਿੱਥੇ ਚੁੱਲ੍ਹਾ ਆ ਟੱਬਰ ਪਕਾ ਕੇ ਖਾਂਦਾ ਸੀ। ਅਸੀਂ ਆਪਣੀਆਂ ਰਸੋਈਆਂ 'ਚ ਮਹਿੰਗੇ ਮਹਿੰਗੇ ਪੱਥਰ ਲਾਏ ਹਨ। ਕੋਈ ਇਟਲੀ ਤੋਂ ਪੱਥਰ ਮੰਗਾਉਂਦਾ ਹੈ, ਕੋਈ ਰਾਜਸਥਾਨ ਤੋਂ ਪੱਥਰ ਮੰਗਾਉਂਦਾ ਹੈ ਤੇ ਸ਼ਿੰਗਾਰ ਕੇ ਰੱਖੀ ਦੀ ਹੈ ਆਪਣੀ ਰਸੋਈ, ਕਿਉਂਕਿ ਉੱਥੇ ਸਾਡਾ ਖਾਣ ਵਾਲਾ ਭੋਜਨ ਪੱਕਦਾ ਹੈ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਇੱਕ ਚੁੱਲ੍ਹਾ ਹੀ ਸਿਰਫ ਨਜ਼ਰ ਆ ਰਿਹਾ ਹੈ, ਨਾ ਕੋਈ ਇਹਦੀ ਦੀਵਾਰ ਨਜ਼ਰ ਆ ਰਹੀ ਹੈ। ਪਾਣੀ ਨੇ ਸਭ ਕੁਝ ਬਰਬਾਦ ਕੀਤਾ ਹੈ। ਜਦੋਂ ਮੈਂ ਇੱਥੇ ਪਹੁੰਚਿਆ, ਸਾਡੀ ਟੀਮ ਇੱਥੇ ਪਹੁੰਚੀ ਤੇ ਸਾਨੂੰ ਵੀ ਇੱਦਾਂ ਲੱਗਾ ਕਿ ਇਹ ਇੱਕ ਸਿਰਫ ਗਰਾਊਂਡ ਹੈ, ਇਹ ਇੱਕ ਸਿਰਫ ਪਲਾਟ ਹੈ ਖਾਲੀ। ਪਰ ਪਿੰਡ ਵਾਸੀਆਂ ਨੇ ਤੇ ਇਸ ਪਰਿਵਾਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਇਹ ਸਾਡਾ ਇੱਕ ਮਕਾਨ ਹੁੰਦਾ ਸੀ ਬਿਲਕੁਲ ਕੱਚਾ, ਉਹਦੀ ਫੋਟੋ ਵੀ ਵਿਖਾਵਾਂਗੇ, ਇਹਨਾਂ ਕੋਲ ਬਕਾਇਦਾ ਫੋਟੋ ਵੀ ਹੈ, ਤਸਵੀਰ ਤੇ ਮੈਂ ਸਾਂਝੀ ਕਰਾਂਗਾ। ਪਰ ਉਹਨਾਂ ਜੀਆਂ ਨਾਲ ਗੱਲਬਾਤ ਕਰੀਏ। ਸਭ ਤੋਂ ਪਹਿਲਾਂ ਕੀ ਨਾਂ ਜੇ, ਕਿਹੜਾ ਪਿੰਡ ਆਪਣਾ?
ਪਿੰਡ ਮੱਲੂ ਦੁਆਰਾ, ਨਾਂ ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਇਹ ਜਿਹੜਾ ਮਕਾਨ ਹੈ ਇਹ ਵੇਖਣ ਨੂੰ ਮਕਾਨ ਲੱਗਦਾ ਹੀ ਨਹੀਂ, ਤੁਸੀਂ ਇੱਥੇ ਰਹਿੰਦੇ ਰਹੇ ਹੋ ਪਰਿਵਾਰ ਨਾਲ, ਮੈਂ ਤਸਵੀਰ ਵੀ ਸਾਂਝੀ ਕਰਦਾ ਤੁਸੀਂ ਦਿੱਤੀ ਹੈ। ਇੰਨੀ ਮਾੜੀ ਕੰਡੀਸ਼ਨ, ਇੰਨੀ ਮਾੜੀ ਹਾਲਤ, ਕਦੋਂ ਦੇ ਰਹਿ ਰਹੇ ਹੋ?
ਇਹ ਜੀ ਸਾਨੂੰ ਘੱਟੋ ਘੱਟ ਵੀ ਤੇ ਦਸ ਸਾਲ ਦੇ ਲਾਗੇ ਛਾਗੇ ਹੋ ਗਏ ਇਹਦੇ ਵਿੱਚ ਰਹਿੰਦਿਆਂ। ਮੇਰਾ ਇੱਕ ਕਾਕਾ ਸੀ ਪੰਜ ਸਾਲ ਦਾ, ਉਹਦਾ ਆਪਰੇਸ਼ਨ ਹੋਇਆ ਸੀ, ਉਹਦਾ ਬਾਥਰੂਮ ਵਾਲਾ ਸੁਰਾਖ ਸੀ ਜਿਹੜਾ ਉਹ ਸੀਗਾ ਬੰਦ ਥੱਲਿਓਂ ਅਤੇ ਵੱਖਰਾ ਸੀ ਕਿ ਜਿਹਦੇ ਰਾਹੀਂ ਬਾਥਰੂਮ ਕਰਦਾ ਸੀ। ਠੀਕ ਆ, ਉਹਦਾ ਮੈਂ ਘੱਟੋ ਘੱਟ ਵੀ ਦੋ ਢਾਈ ਲੱਖ ਰੁਪਈਆ ਲਾਇਆ ਆਪਣੇ ਕੋਲੋਂ, ਹਜੇ ਤੱਕ ਮੈਂ ਉਹੀ ਪੈਸੇ ਲਾ ਰਿਹਾ ਅਤੇ ਤਾਂ ਕਰਕੇ ਮਕਾਨ ਜਿਹੜਾ ਨਹੀਂ ਬਣਿਆ।
ਭਾਜੀ ਕੀ ਕੰਮ ਕਰਦੇ ਹੋ?
ਮੈਂ ਦਿਹਾੜੀ ਧੱਪੇ ਦਾ ਕੰਮ ਕਰਦਾ ਬਾਈ।
ਬੱਚੇ ਦੀ ਬਿਮਾਰੀ ਨੇ ਸਾਰਾ ਘਰ ਜਿਹੜਾ ਵੇਚਤਾ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਮਕਾਨ ਦੀ ਹਾਲਤ ਹੋਈ ਏ, ਇਹ ਵੇਖਣ ਨੂੰ ਮਕਾਨ ਲੱਗਦਾ ਨਹੀਂ। ਜਦੋਂ ਇੱਥੇ ਰਹਿੰਦੇ ਸੀ ਕਿੰਨੇ ਬੱਚੇ ਨਾਲ ਰਹਿੰਦੇ ਤੁਹਾਡੇ?
ਹਾਂਜੀ, ਮੇਰੇ ਦੋ ਬੱਚੇ ਨਾਲ।
ਤੇ ਅਸੀਂ ਮੀਆਂ ਬੀਵੀ ਦੋ।
ਦੋਨੋਂ ਬੇਟੇ ਨੇ?
ਹਾਂਜੀ, ਦੋਵੇਂ ਬੇਟੇ।
ਕਿੰਨੀ ਕੁ ਦਿਹਾੜੀ ਲੱਗ ਜਾਂਦੀ, ਕਿੰਨੀਆਂ ਦਿਹਾੜੀਆਂ ਲਾ ਲੈਂਦੇ ਹੋ, ਕਿੰਨੇ ਕੁ ਪੈਸੇ ਮਿਲ ਜਾਂਦੇ?
ਭਾਈ ਵਿੱਚ ਮਹੀਨੇ 'ਚ ਮੰਨ ਕੇ ਚੱਲੋ ਦੀ ਕੋਈ ਦਸ ਪੰਜ ਦਿਹਾੜੀਆਂ ਟੁੱਟ ਵੀ ਜਾਂਦੀਆਂ ਵਾ ਤੇ ਕੋਈ ਦਸ ਪੰਦਰਾਂ ਲੱਗ ਜਾਂਦੀਆਂ, ਉਹ ਖਰਚਾ ਮਸਾਂ ਹੀ ਘਰ ਦਾ ਚੱਲਦਾ ਜੀ।
ਵੀਰੇ, ਮੀਂਹ ਪਿਆ ਲਗਾਤਾਰ ਡੇਢ ਦੋ ਮਹੀਨਾ, ਉਹਨਾਂ ਲੋਕਾਂ ਦੇ ਵੀ ਹਾਲਾਤ ਮਾੜੇ ਹੋ ਗਏ ਜਿਨ੍ਹਾਂ ਕੋਲ ਪੈਸਾ ਬਹੁਤ ਸੀ, ਰਸਦ ਬੜੀ ਸੀ।
ਹਾਂਜੀ, ਤੇ ਉਦੋਂ ਵੇਲੇ। ਹਾਂਜੀ,
ਫਿਰ ਇਹਨਾਂ ਦਿਨਾਂ 'ਚ ਗੁਜ਼ਾਰਾ ਸਾਡੇ ਵੀਰ ਨੇ ਕਿੱਦਾਂ ਕੀਤਾ?
ਇੱਦਾਂ ਫੜ ਤੜ ਕੇ ਕਿਸੇ ਕੋ, ਕਦੀ ਕਿਸੇ ਕੋ ਫੜ ਲਿਆ ਦੋ ਤਿੰਨ ਹਜ਼ਾਰ, ਕਦੀ ਕਿਸੇ ਕੋ ਫੜ ਲਿਆ, ਇੱਦਾਂ ਹੀ ਟਾਈਮ ਪਾਸ ਕਰਦੇ ਰਹੇ।
ਫਿਰ ਜਦੋਂ ਇਹ ਤੁਹਾਡਾ ਢਾਰਾ ਜਿਹੜਾ ਡਿੱਗਾ, ਤੁਹਾਡਾ ਤਾਂ ਘਰ ਹੀ ਆ, ਚਲੋ ਮੈਂ ਢਾਰਾ ਕਹਿ ਰਿਹਾ, ਦਰਸ਼ਕਾਂ ਨੂੰ ਸਮਝਾਉਣਾ ਪੈਣਾ।
ਹਾਂਜੀ, ਹਾਂਜੀ,
ਇਨਸਾਨ ਜਿੱਥੇ ਰਹਿੰਦਾ ਉਹਨੂੰ ਘਰ ਤੋਂ ਵੱਧ ਪਿਆਰ ਕਰਦਾ ਹੈ, ਉਹ ਵਾਸਤੇ ਚੰਗੀ ਜਗ੍ਹਾ ਹੁੰਦੀ ਹੈ। ਇਹ ਜੋ ਢਾਰਾ ਫਿਰ ਡਿੱਗਾ, ਕਿਸ ਟਾਈਮ ਤੋਂ ਡਿੱਗਾ? ਨੁਕਸਾਨ ਤੇ ਕੋਈ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਨੁਕਸਾਨ ਨਹੀਂ ਕੋਈ ਹੋਇਆ। ਇਹ ਜਦੋਂ ਥੋੜ੍ਹਾ ਉੱਲਰ ਗਿਆ, ਫਿਰ ਅਸੀਂ ਸਮਾਨ ਕੱਢ ਕੇ ਬਾਹਰ ਸ਼ਿਫਟ ਕਰ ਲਿਆ ਸੀ ਨਾਲ ਦੇ ਘਰ 'ਚ। ਫਿਰ ਅਸੀਂ ਵਿੱਚੋਂ ਨਿਕਲ ਗਏ ਅਤੇ ਬਾਅਦ 'ਚ ਇਹ ਤੋਂ ਕੋਈ ਦੋ ਤਿੰਨ ਘੰਟੇ ਬਾਅਦ ਡਿੱਗ ਪਿਆ ਇਹ।
ਭੈਣਾ, ਇਹ ਚੁੱਲ੍ਹੇ ਦੀ ਹਾਲਤ ਮੈਂ ਵਿਖਾ ਰਿਹਾ ਸੀ ਸਕਰੀਨ 'ਤੇ, ਦੁਬਾਰਾ ਫਿਰ ਵਿਖਾਉਣਾ ਚੁੱਲ੍ਹਾ ਮੈਂ, ਜਿਹੜਾ ਤੁਸੀਂ ਆਹ ਚੌਂਕਾ ਬਣਾਇਆ। ਕੈਮਰਾਮੈਨ ਨੂੰ ਕਹਾਂਗੇ ਅਗਰ ਫਿਰ ਵਿਖਾਉਣ। ਭੈਣ ਜੀ, ਇੱਥੇ ਕਿੱਦਾਂ ਫਿਰ ਤੁਸੀਂ ਰੋਟੀ ਪਾਣੀ ਬਣਾਉਂਦੇ ਸੀ? ਹੁਣ ਵੀ ਹਾਲਤ ਮਾੜੀ ਹੈ, ਪਰ ਮੈਂ ਅੰਦਾਜ਼ਾ ਲਾ ਸਕਦਾ ਪਹਿਲਾਂ ਵੀ ਮਾੜੀ ਹੋਏਗੀ। ਤੇ ਕਿੱਦਾਂ ਫਿਰ ਰੋਟੀ ਪਾਣੀ ਪਕਾਉਂਦੇ ਇੱਥੇ?
ਇੱਦਾਂ ਪਕਾਉਂਦੇ ਅਸੀਂ।
ਥੋੜ੍ਹਾ ਪਰੇ ਰਹੋ।
ਇੱਦਾਂ ਪਕਾਉਂਦੇ ਅਸੀਂ।
ਨਾਂ ਕੀ ਤੁਹਾਡਾ?
ਅਮਰਜੀਤ।
ਤੇ ਕਿੱਦਾਂ ਫਿਰ ਰੋਟੀ ਪਾਣੀ ਚੱਲਦਾ ਸੀ ਇਹਦੇ?
ਇੱਦਾਂ ਹੀ ਭਾਜੀ।
ਉੱਤੋਂ ਓਪਨ ਹੀ, ਛੱਤ ਕੋਈ ਨਹੀਂ?
ਨਹੀਂ ਜੀ।
ਤੇ ਭੈਣ ਮੇਰੇ, ਜਦੋਂ ਮੀਂਹ ਪੈਂਦਾ, ਮੀਂਹ ਤਾਂ ਹੁਣ ਰੋਜ਼ ਹੀ ਪੈ ਜਾਂਦਾ, ਸਵੇਰੇ ਸ਼ਾਮੀ ਦੁਪਹਿਰੇ, ਹਟਦਾ ਹੀ ਨਹੀਂ ਚੌਵੀ ਚੌਵੀ ਘੰਟੇ ਫਿਰ।
ਉੱਥੇ ਅੰਦਰ ਪਕਾਉਂਦੇ ਸੀ ਪਹਿਲਾਂ।
ਅੱਛਾ,
ਅੰਦਰ ਹੀ ਬਣਾਇਆ ਸੀ ਚੁੱਲ੍ਹਾ ਅਤੇ ਉਹ ਅੰਦਰ ਬਣਾ ਲਈਦੀ।
ਹਾਂਜੀ।
ਤੇ ਕਦੀ ਕਿਸੇ ਭਾਜੀ ਮੋਹਤਬਰ ਨੇ ਕਿਸੇ ਨੇ ਮਦਦ ਕੀਤੀ ਕਦੀ?
ਭਾਜੀ ਕੋਈ ਜਿੰਨੇ ਕੁ ਜੋਗਾ ਸੌ ਪੰਜਾਹ ਦੋ ਸੌ ਕੋਈ ਦੇ ਦਿੰਦਾ ਸੀ, ਜਦੋਂ ਲੋੜ ਹੁੰਦੀ ਸੀ ਅਤੇ ਲੈ ਆਈਦਾ ਸੀ, ਇੰਨੀ ਕੁ ਮਦਦ ਕਰ ਦਿੰਦੇ ਆ, ਇਹ ਤੋਂ ਵੱਧ ਨਹੀਂ।
ਭੈਣ ਮੇਰੀ, ਤੂੰ ਤੂੰ ਵੀ ਕੋਈ ਕੰਮ ਕਰਦੀ?
ਨਹੀਂ, ਮੈਂ ਨਹੀਂ ਕਰਦੀ, ਵਿਹਲੀ ਰਹਿੰਦੀ ਘਰੇ।
ਅੱਛਾ।
ਹਾਂਜੀ, ਘਰ ਦਾ ਕਰਦੀ ਜੀ।
ਭਾਜੀ, ਜਦੋਂ ਛੱਪੜ ਦਾ ਪਾਣੀ ਵਧਿਆ, ਕੀ ਮੰਨਦੇ ਛੱਪੜ ਦੇ ਦੂਰ ਹੁੰਦਾ ਤੇ ਤੁਹਾਡਾ ਘਰ ਬਚ ਸਕਦਾ ਸੀ?
ਹਾਂਜੀ, ਫਿਰ ਬਚ ਸਕਦਾ ਸੀ। ਅਤੇ ਇਹਦੇ ਛੱਪੜ ਜਦੋਂ ਓਵਰ ਕਲੋਸ ਹੋਇਆ ਇਹ ਸਾਰਾ ਇੱਕ ਲੈਵਲ ਹੋ ਗਿਆ ਪਾਣੀ। ਆਹ ਸੜਕ ਜਿਹੜੀ ਦਿਖਾ ਰਹੇ ਹੋ ਤੁਸੀਂ, ਇਹ ਤੋਂ ਢਾਈ ਢਾਈ ਫੁੱਟ ਤਾਂ ਪਾਣੀ ਸੀ। ਇਹ ਮੀਂਹ ਦੇ ਕ ਕਰੋਸ, ਮੀਂਹ ਦੇ ਕਾਰਨ ਇਹ ਸਾਰਾ ਇੱਧਰ ਨੂੰ ਭਰ ਗਿਆ ਅਤੇ ਇਹਦੇ ਕਾਰਨ ਡਿੱਗ ਪਿਆ।
ਕੀ ਕਹਿਣਾ ਚਾਹੁੰਦੇ ਹੋ? ਬੜੇ ਦਾਨੀ ਸੱਜਣ ਨੇ ਜਿਹੜੇ ਬਾਰਡਰਾਂ 'ਤੇ ਜਾ ਰਹੇ, ਤੁਸੀਂ ਵੇਖ ਰਹੇ ਹੋ ਰੋਜ਼ ਖਬਰਾਂ ਆ ਰਹੀਆਂ, ਟਰਾਲੀਆਂ ਭਰ ਭਰ ਕੇ ਰਾਸ਼ਨ ਜਾ ਰਿਹਾ, ਮੈਡੀਕਲ ਸਹੂਲਤ ਜਾ ਰਹੀ ਹੈ, ਮੱਝਾਂ ਲੋਕੀ ਦਾਨ ਕਰ ਰਹੇ ਆ, ਟਰੈਕਟਰ ਤੱਕ ਲੈ ਕੇ ਆਏ ਆ। ਆਪਣੇ ਵੱਲੋਂ ਕੀ ਉਹਨਾਂ ਨੇ ਗਾਇਕਾਂ ਨੂੰ, ਉਹਨਾਂ ਐਕਟਰਾਂ ਨੂੰ, ਉਹਨਾਂ ਨੇਤਾਵਾਂ ਨੂੰ, ਸਮਾਜ ਸੇਵੀ ਸੰਸਥਾ ਨੂੰ ਕੀ ਕਹਿਣਾ ਚਾਹੋਗੇ ਵੀ ਇੱਥੇ ਵੀ ਫੇਰਾ ਮਾਰਨ? ਇਹਨਾਂ ਪਿੰਡਾਂ ਦੇ ਵੀ ਹਾਲਾਤ ਉਹ ਤੋਂ ਵੀ ਮਾੜੇ ਆ, ਕਿਉਂਕਿ ਘਰ ਤੇ ਬਿਲਕੁਲ ਹੀ ਖਰਾਬ ਹੋ ਗਿਆ, ਬਰਬਾਦ ਹੋ ਗਿਆ। ਮੇਰੇ ਖਿਆਲ ਨਾਲ ਇਹ ਵਸਣ ਲੱਗਿਆ ਵੀ ਕਿੰਨੇ ਸਾਲ ਲੱਗ ਜਾਣੇ। ਕੀ ਕਹਿਣਾ ਚਾਹੁੰਦੇ ਹੋ?
ਭਾਈ ਮੈਂ ਕਹਿਣਾ ਚਾਹੁੰਦਾ ਵਾਂ ਵੀ ਮੇਰਾ ਇੱਕ ਚਲੋ ਛੋਟਾ ਜਿਹਾ ਮਕਾਨ ਬਣ ਜੇ ਰਹਿਣ ਜੋਗਾ, ਬਸ ਇੰਨਾ ਬਹੁਤ।
ਕੋਈ ਤੁਹਾਡਾ ਮੋਬਾਈਲ ਨੰਬਰ ਹੈਗਾ? ਦੋ ਵਾਰੀ ਬੋਲ ਦਿਓ
ਮੇਰਾ ਨੜਿਨਵੇਂ ਇੱਕ ਛਪੰਜਾ ਤਰਵੰਜਾ ਛੇ ਸੌ, ਨੜਿਨਵੇਂ ਇੱਕ ਛਪੰਜਾ ਤਰਵੰਜਾ ਛੇ ਸੌ।
ਦੁਬਾਰਾ। ਤੋ ਇਹ ਸੀ ਜੀ ਇਸ ਸਾਡੇ ਵੀਰ ਦਾ ਮੋਬਾਈਲ ਨੰਬਰ। ਔਰ ਮੈਂ ਇਹ ਚਾਹੁੰਦਾ ਕਿ ਜਿਹੜੇ ਵੀ ਦਾਨੀ ਸੱਜਣ ਦਾਨ ਕਰ ਰਹੇ ਆ, ਸੇਵਾ ਕਰ ਰਹੇ ਆ, ਸਹਾਇਤਾ ਕਰ ਰਹੇ ਆ। ਐਨ ਆਰ I ਵੀਰ ਹੋਣ, ਸਮਾਜ ਸੇਵੀ ਸੰਸਥਾਵਾਂ ਹੋਣ, ਪੰਜਾਬੀ ਗਾਇਕ ਹੋਣ, ਐਕਟਰ ਹੋਣ, ਨੇਤਾ ਹੋਣ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਵੱਲ ਵੀ ਜ਼ਰੂਰ ਝਾਤ ਮਾਰੋ। ਇਹਨਾਂ ਦਾ ਵੀ ਸਭ ਕੁਝ ਖਤਮ ਹੋ ਗਿਆ ਇਹਨਾਂ ਮੀਂਹਾਂ ਦੇ ਵਿੱਚ। ਮੋਬਾਈਲ ਨੰਬਰ ਵੀਰ ਨੇ ਬੋਲਤਾ ਹੈ। ਇਸ ਤੋਂ ਪਹਿਲਾਂ ਫੋਨ ਤੇ ਇਹ ਇੱਥੋਂ ਦੇ ਮੌਜੂਦਾ ਸਰਪੰਚ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ। ਆਉਣ ਤੋਂ ਪਹਿਲਾਂ ਉਹਨਾਂ ਕਿਹਾ ਕਿ ਜਿਹੜੇ ਘਰ ਢੱਠੇ ਨੇ ਜਾਂ ਜਿਹੜੇ ਕੱਚੇ ਨੇ, ਉਹਨਾਂ ਦੇ ਗ੍ਰਾਂਟਾਂ ਦੇ ਫਾਰਮ ਜਿਹੜੇ ਭਰ ਚੁੱਕੇ ਆ, ਉਹਨਾਂ ਵੱਲੋਂ ਮਦਦ ਕਰਨ ਦੀ ਭਰੋਸਾ ਦਿੱਤਾ ਗਿਆ। ਪਰ ਤੁਸੀਂ ਵੀ ਆਪਣੇ ਤੌਰ ਤੇ ਜ਼ਰੂਰ ਇਹਨਾਂ ਜੋੜੇ ਦਾ ਸਾਥ ਦਿਓ ਤਾਂ ਕਿ ਇੱਕ ਘਰ ਜਿਹੜਾ ਦੁਬਾਰਾ ਵਸੇ। ਮੈਂ ਉਹ ਤਸਵੀਰ ਜ਼ਰੂਰ ਸਾਂਝੀ ਕਰਾਂਗਾ। ਬੜੀ ਭਾਵੁਕ ਕਰਨ ਵਾਲੀ ਤਸਵੀਰ ਇਹਨਾਂ ਨੇ ਮੈਨੂੰ ਦਿੱਤੀ ਹੈ। ਉਦੋਂ ਦੀ ਤਸਵੀਰ ਹੈ ਜਦੋਂ ਇਹ ਆਪਣੇ ਇਸ ਕੱਚੇ ਮਕਾਨ ਵਿੱਚ, ਢਾਰੇ ਵਿੱਚ ਜਿਹਨੂੰ ਕਹਿੰਦੇ ਆ, ਰਹਿੰਦੇ ਸੀ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।